ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜਿਹੜਾ ਇਹ ਡਰਾਇੰਗ ਬੁੱਕ ਤੇ ਅਸੀਂ ਇਹ ਟਰੇਸ ਬਣਾਇਆ, ਡਿਜ਼ਾਈਨ ਬਣਾਇਆ, ਇਹ ਘੇਰੇ ਦਾ ਡਿਜ਼ਾਈਨ ਹੈ ਤੇ ਇਹ ਤੁਹਾਨੂੰ ਅਸੀਂ ਦੱਸਾਂਗੇ ਵੀ ਕਿਵੇਂ ਬਣਾਉਣਾ ਹੈ। ਤੇ ਇਹ ਆਪਾਂ ਮਸ਼ੀਨ ਵਰਕ ਕਰਨਾ ਹੈ ਘੇਰੇ ਤੇ, ਪਹੁੰਚਿਆਂ ਤੇ ਤੇ ਬਾਹਾਂ ਤੇ। ਤੇ ਆਪਾਂ ਡਿਜ਼ਾਈਨ ਵੀ ਬਣਾਉਣ ਦਾ ਤਰੀਕਾ ਦੱਸਦੇ ਹਾਂ ਤੁਹਾਨੂੰ ਵੀ ਫਿਰ ਡਿਜ਼ਾਈਨ ਬਹੁਤ ਵਧੀਆ ਬਣਦਾ। ਦੇਖੋ, ਜਦੋਂ ਆਪਾਂ ਡਿਜ਼ਾਈਨ ਬਣਾਉਣਾ, ਪਹਿਲਾਂ ਆਪਾਂ ਥੱਲੇ ਇਹ ਜਿਹੜੀ ਲਾਈਨ ਬਣਾਉਣੀ ਹੈ ਇੱਕੋ ਜਿਹੀ ਬਣਾਉਣੀ ਹੈ। ਥੱਲੇ ਇੰਨੇ 1 ਇੰਚ ਦਾ ਆਪਾਂ ਰੱਖਿਆ, 1 ਇੰਚ ਦਾ ਇੱਥੇ ਨਿਸ਼ਾਨੀ ਲਾ ਲਈ, ਇੱਥੇ ਲਾ ਲਈ, ਇੱਥੇ, ਤੇ ਫਿਰ ਇਹਨੂੰ ਆਪਾਂ ਫੁੱਟੇ ਨਾਲ ਤੇ ਸਿੱਧੀ ਲਾਈਨ ਮਾਰ ਲਈ। ਦੇਖੋ, ਫਿਰ ਆਪਾਂ ਇਹ ਰੱਖਣਾ ਵੀ ਆਪਣਾ ਇੰਨੇ 'ਚ ਡਿਜ਼ਾਈਨ ਆਊਗਾ ਤੇ ਆਪਾਂ ਉੱਪਰ ਮਾਰ ਲਈ। ਦੇਖੋ, ਇਹ ਆਪਾਂ ਇਸ ਤਰ੍ਹਾਂ ਕਰਿਆ ਪਹਿਲਾਂ ਵੀ ਆਪਾਂ ਆਹ ਡੰਡੀ ਲਾ ਕੇ ਤੇ ਇਹਦਾ ਅਸੀਂ ਜਿਹੜਾ ਵੀ ਆਹ ਬਣਾਇਆ ਤੇ ਇਹਦਾ ਅਸੀਂ ਆਹ ਫੁੱਲ ਬਣਾ ਲਿਆ। ਦੇਖੋ, ਇੱਕ ਵਾਰ ਕਾਗਜ਼ ਦੇ ਗੱਤੇ ਤੇ ਬਣਾ ਲਓ ਤੁਸੀਂ ਤੇ ਸਾਰੇ ਫੁੱਲ ਫਿਰ ਇੱਕੋ ਜਿਹੇ ਆਉਣਗੇ ਆਪਣੇ। ਫਿਰ ਦੂਜਾ ਫੁੱਲ ਅਸੀਂ ਇਹ ਬਣਾਇਆ, ਇਹਦੇ ਅਸੀਂ ਇਹ ਨਿਸ਼ਾਨੀ ਵੀ ਲਾਈ ਹੈ ਵੀ ਇਸ ਪਾਸੇ ਹੀ ਫੁੱਲ ਆਊਗਾ। ਦੇਖੋ, ਇਸ ਪਾਸੇ ਆਏ ਤੇ ਸਾਰੇ ਫੁੱਲ ਇਸ ਪਾਸੇ ਇੱਕੋ ਜਿਹੇ ਬਣਨਗੇ ਜਮਾਂ। ਫਿਰ ਅਸੀਂ ਇਹ ਫੁੱਲ ਰੱਖ ਕੇ, ਇਹ ਲਾ ਕੇ, ਫਿਰ ਆਹ ਬਣਾ ਕੇ, ਫਿਰ ਆਹ ਡੰਡੀ ਲਾ ਕੇ ਆਹ ਫੁੱਲ ਰੱਖਿਆ। ਫਿਰ ਅਸੀਂ ਇਹਦਾ ਮੇਜਰਮੈਂਟ ਕੀਤਾ ਤੇ ਇੱਥੇ ਆਪਾਂ ਸਿੱਧੀ ਇਹ ਲਾਈਨ ਲਾ ਲਈ। ਦੇਖੋ, ਆਪਣਾ ਬਾਹਰ ਨਾ ਜਾਵੇ, ਟੇਢਾ ਵਿੰਗਾ ਹੀ ਬੇਲ ਨਾ ਹੋਵੇ, ਬੇਲ ਇੱਕੋ ਜਿਹੀ ਜਾਵੇ ਆਪਣੀ। ਤੇ ਆਪਾਂ ਇਹ ਉੱਤੇ ਨਿਸ਼ਾਨੀ ਲਾ ਲਈ। ਜਦੋਂ ਆਪਾਂ ਸੂਟ ਤੇ ਕਰਨਾ, ਇਹ ਨਿਸ਼ਾਨੀ ਨਹੀਂ, ਇਹ ਲਾਈਨ ਨਹੀਂ ਲਾਉਣੀ ਆਪਾਂ ਸੂਟ ਦੇ ਉੱਤੇ। ਤੇ ਥੱਲੇ ਵੀ ਆਪਾਂ ਇਹ ਲਾਈਨ ਲਾ ਸਕਦੇ ਹਾਂ ਤੇ ਬਣਾ ਸਕਦੇ ਹਾਂ ਤੁਸੀਂ ਡਿਜ਼ਾਈਨ ਵੀ, ਫਿਰ ਘੇਰੇ ਤੇ ਸੋਹਣਾ ਲੱਗਦਾ, ਕੱਲੀ ਵੇਲ ਸੋਹਣੀ ਵੀ ਨਹੀਂ ਲੱਗਣੀ। ਤੇ ਇਹ ਜਿਹੜਾ ਅਸੀਂ ਵੇਖਿਆ ਉਹਦੇ ਉੱਤੇ, ਇਹ ਜਿਹੜਾ ਉਹਨਾਂ ਨੇ ਭੇਜਿਆ ਸਾਨੂੰ, ਤੇ ਉਹਦੇ ਥੱਲੇ ਨਹੀਂ ਹੈ ਹੀ ਨਹੀਂ, ਤੇ ਅਸੀਂ ਇਹ ਲਾਈ ਹੈ ਵੀ ਥੱਲੇ ਸੋਹਣੀ ਲੱਗਦੀ ਹੈ ਘੇਰੇ ਦੇ ਉੱਤੇ। ਤੇ ਉੱਤੇ ਆਪਾਂ ਇਹ ਬੇਲ ਬਣਾਉਣੀ ਹੈ। ਦੇਖੋ, ਤੇ ਇਹ ਆਪਾਂ ਇੱਕ ਦੋਨਾਂ ਪੇਜਾਂ ਦੇ ਉੱਤੇ ਬਣਾਇਆ ਤੇ ਇਹ 19 ਇੰਚ ਦਾ ਘੇਰਾ ਸੀਗਾ ਉਹਨਾਂ ਦਾ ਤੇ 19 ਇੰਚ ਤੇ ਆਪਾਂ ਬਣਾਇਆ। ਤੇ ਆਪਾਂ ਫਿਰ ਵੀ ਇੰਨਾ ਜੇ ਆਪਾਂ ਇੰਨਾ ਬਣਾ ਲੈਂਦੇ, ਦੁਬਾਰੇ ਫਿਰ ਉੱਥੋਂ ਲਾਉਂਦੇ ਆ, ਫਿਰ ਟੇਢਾ ਵਿੰਗਾ ਹੋ ਜਾਂਦਾ। ਆਪਾਂ ਟਰੇਸ ਵੀ ਜਮਾਂ ਇਹ ਸਾਰਾ ਹੀ ਕਰਾਂਗੇ। ਦੇਖੋ, ਇਸ ਟਰੇਸ ਦੇ ਉੱਤੇ ਕਰਾਂਗੇ। ਪਹਿਲਾਂ ਆਪਣਾ ਇੱਧਰ ਟਰੇਸ ਹੋਇਆ ਵਾ। ਦੇਖੋ, ਇਹ ਆਪਾਂ ਸੂਟ ਕੱਢਿਆ ਸੀ, ਇਹਦਾ ਆਪਾਂ ਮਸ਼ੀਨ ਵਰਕ ਕਰਨਾ। ਦੇਖੋ, ਇਹਦੇ ਉੱਤੇ ਧਰ ਕੇ ਆਪਾਂ ਤੇ ਇਹਨੂੰ ਆਪਾਂ ਉਹ ਕਰ ਲੈਣਾ, ਠੀਕ ਹੈ ਜੀ। ਇਹਦੇ ਉੱਤੇ ਟਰੇਸ ਕਰ ਲਾਂਗੇ, ਫਿਰ ਸੂਈ ਨਾਲ ਇਹ 'ਚ ਮੋਰੀਆਂ ਕੱਢਾਂਗੇ। ਫਿਰ ਇਹਨੂੰ ਆਪਾਂ ਜਿਹੜਾ ਨੀਲ ਹੁੰਦਾ, ਲਾਜਵਾਰ ਹੁੰਦਾ, ਲਾਜਵਾਰ ਕਹਿੰਦੇ ਆ, ਉਹ 'ਚ ਆਪਾਂ ਤਾਰਬੀਨ ਦਾ ਤੇਲ ਮਿਲਾ ਕੇ ਫਿਰ ਆਪਾਂ ਇਹਨੂੰ ਸੂਟ 'ਤੇ ਟਰੇਸ ਕਰਾਂਗੇ, ਇਹ 'ਚ ਮੋਰੀਆਂ ਕੱਢ ਕੇ।
ਇਹ ਜੇ ਨਾ ਵੀ ਦਿਸੇ ਤਾਂ ਤੁਸੀਂ ਇਹਦੇ ਨਾਲ ਸਕੈਚ ਨਾਲ ਜਾਂ ਪੈਨ ਨਾਲ ਇਹ 'ਤੇ ਤੁਸੀਂ ਬਣਾ ਸਕਦੇ ਹੋ। ਅਤੇ ਤੁਸੀਂ ਇੰਨਾ ਵੀ ਬਣਾ ਕੇ ਦੋ ਵਾਰ ਵੀ ਟਰੇਸ ਕਰ ਸਕਦੇ ਹੋ ਸੂਟ 'ਤੇ। ਅਸੀਂ ਸਾਰੇ 'ਤੇ ਹੀ ਫਿਰ ਕਰ ਲਿਆ ਵੀ 19 ਇੰਚ ਦਾ ਹੀ ਅਸੀਂ ਟਰੇਸ ਬਣਾ ਲਿਆ ਇੱਥੇ। ਸਾਨੂੰ ਸੌਖਾ ਲੱਗਿਆ ਵੀ 19 ਇੰਚ ਦਾ ਬਣਾ ਕੇ ਅਤੇ ਟਰੇਸ ਕਰਕੇ ਅਤੇ ਉਵੇਂ ਹੀ ਆਪਾਂ ਸੂਟ ਦੇ ਉੱਤੇ ਕਰ ਲਾਂਗੇ। ਹੁਣ ਤੁਹਾਨੂੰ ਜਿਹੜੇ ਆਪਾਂ ਸੂਟ ਦੇ ਉੱਤੇ ਕਰਨਾ ਉਹ 'ਤੇ ਦਿਖਾਉਂਦੇ ਆ ਸੂਟ ਨੂੰ। ਵੀਡੀਓ ਨੂੰ ਸਾਡੀ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਇਓ ਅਤੇ ਲਾਇਕ ਜ਼ਰੂਰ ਵੀਡੀਓ ਨੂੰ ਕਰਿਆ ਕਰੋ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਤੁਸੀਂ ਵੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਅਤੇ ਜੇ ਕਿਸੇ ਨੇ ਸੂਟ ਕਢਾਈ ਕਰਵਾਉਣੀ ਹੈ ਸੂਟਾਂ 'ਤੇ ਜਾਂ ਪੇਂਟ ਕਰਵਾਉਣਾ ਜਾਂ ਤੁਸੀਂ ਸਕੀਵੀ ਬਲਾਊਜ ਬਣਵਾਉਣਾ ਤਾਂ ਉਹ ਵੀ ਸਾਨੂੰ ਔਡਰ ਕਰ ਸਕਦੇ ਹੋ। ਹੁਣ ਤੁਹਾਨੂੰ ਅੱਗੇ ਅਸੀਂ ਸੂਟ ਦਿਖਾਉਂਦੇ ਹਾਂ ਜਿਹੜੇ 'ਤੇ ਆਪਾਂ ਟਰੇਸ ਇਸ ਕਢਾਈ ਕਰਨੀ ਹੈ, ਇਹ ਮਸ਼ੀਨ ਵਰਕ ਕਰ। ਇਸ ਸੂਟ ਦੇ ਉੱਤੇ ਆਪਾਂ ਇਹਦਾ ਮਸਟਰਡ ਕਲਰ ਹੈ ਅਤੇ ਇਹ ਲਾਈਨਿੰਗ ਵਾਲਾ ਵੀ ਐਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਕੱਪੜੇ ਦੇ ਵਿੱਚ, ਅਤੇ ਇਹ ਪ੍ਰੈਸ ਕਰਨ ਵਾਲਾ। ਇਹ ਆਪਾਂ ਧੋਤਾ ਹੈ, ਧੋ ਕੇ ਅਤੇ ਫਿਰ ਆਪਾਂ ਇਹਨੂੰ ਹੁਣ ਇਹ 'ਤੇ ਕਢਾਈ ਕਰਾਂਗੇ। ਪਹਿਲਾਂ ਆਪਾਂ ਧੋ ਲਿਆ ਵੀ ਇਹਨੂੰ ਪਾਣੀ ਵਿੱਚ ਡੁਬੋ ਕੇ ਰੱਖਤਾ। ਦੇਖੋ, ਇਹਦੇ ਵਿੱਚ ਲਾਈਨਾਂ ਜਿਹੀਆਂ ਬਣੀਆਂ ਹੋਈਆਂ, ਦੇਖੋ ਹਾਂਜੀ ਕੱਪੜੇ ਦੇ ਵਿੱਚ। ਅਤੇ ਇਹ 'ਤੇ ਆਪਾਂ ਕਢਾਈ ਕਰਨੀ ਹੈ ਘੇਰੇ 'ਤੇ ਅਤੇ ਬਾਹਾਂ 'ਤੇ ਅਤੇ ਸਲਵਾਰ 'ਤੇ ਪੌਂਚਿਆਂ 'ਤੇ। ਅਤੇ ਤੁਸੀਂ ਕਿਸੇ ਵੀ ਇਹ ਕੱਪੜਾ ਵੀ ਪਾਰਟੀ ਵੇਅਰ ਸੂਟ ਹੈ, ਇਹ ਬਣੂਗਾ। ਇਹ ਲਾਈਨਾਂ ਵਾਲਾ ਕੱਪੜਾ ਦੇਖੋ, ਵਧੀਆ ਜਿਹਾ ਕੱਪੜਾ, ਇਹ ਬਹੁਤ ਸੋਹਣਾ ਕੱਪੜਾ ਹੈ ਅਤੇ ਉਹਨਾਂ ਨੇ ਸਾਨੂੰ ਕੱਪੜਾ ਹੀ ਭੇਜਿਆ ਇਹ। ਅਤੇ ਇਹ 'ਤੇ ਆਪਾਂ ਇਹ ਕਢਾਈ ਕਰਾਂਗੇ। ਜਦੋਂ ਕਢਾਈ ਕੀਤੀ ਉਦੋਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅੱਜ ਸਾਡੇ ਕੋਲ ਕੋਈ ਵੀਡੀਓ ਨਹੀਂ ਸੀਗੀ, ਅਸੀਂ ਇਹ ਬਣਾਇਆ ਵਾ ਟਰੇਸ। ਇਹ ਟਰੇਸ ਨੂੰ ਤਾਂ 2 ਦਿਨ ਹੋ ਗਏ ਬਣਾਏ ਨੂੰ ਡਿਜ਼ਾਈਨ ਨੂੰ, ਅਤੇ ਇਹ ਹਜੇ ਟਰੇਸ ਨਹੀਂ ਕੀਤਾ ਸੀ, ਹੋਰ ਕੰਮ ਕਰ ਰਹੇ ਸੀ। ਅਤੇ ਇਸ ਤਰ੍ਹਾਂ ਤੁਸੀਂ ਵੀ ਪਹਿਲਾਂ ਐਂ ਜੇ ਫੁੱਲ ਬਣਾ ਕੇ ਪੱਤੀਆਂ ਵੀ ਤੁਸੀਂ ਬਣਾ ਸਕਦੇ ਹੋ, ਫਿਰ ਉਵੇਂ ਲਾ ਸਕਦੇ ਹੋ। ਪੱਤੀਆਂ ਵੀ ਉੱਡੀਆਂ ਉੱਡੀਆਂ, ਕੋਈ ਵੱਡੀ ਛੋਟੀ ਨਹੀਂ ਹੁੰਦੀ। ਪੱਤੀਆਂ ਤਾਂ ਅਸੀਂ ਵੈਸੇ ਹੀ ਬਣਾ ਲਈਆਂ ਅਤੇ ਆਹ ਵੀ ਅਸੀਂ ਵੈਸੇ ਊਂ ਹੀ ਬਣਾ ਲਿਆ, ਅਤੇ ਇਹ ਫੁੱਲ ਵੀ ਵੱਡੇ ਛੋਟੇ ਨਾ ਹੋ ਜਾਣ, ਇਸ ਕਰਕੇ ਅਸੀਂ ਇਹ ਬਣਾ ਲਏ। ਦੇਖੋ, ਇਹਦੇ ਉੱਤੇ ਟਰੇਸ ਕਰਕੇ ਅਤੇ ਆਪਾਂ ਕਢਾਈ ਕਰਨੀ ਮਸਟਰਡ ਕਲਰ ਦਾ। ਇਹ ਸੂਟ ਉਹਨਾਂ ਨੇ ਉੱਤੇ ਪਾਉਣਾ ਹੈ, ਹਲਦੀ 'ਤੇ ਸੂਟ ਪਾਉਣਾ ਹੈ, ਉਹਦੇ ਵਾਸਤੇ ਤਿਆਰ ਕਰਨਾ ਆਪਾਂ ਹਲਦੀ 'ਤੇ ਪਾਉਣ ਵਾਸਤੇ। ਅਤੇ ਆਪਾਂ ਟਰੇਸ ਕਰਕੇ ਅਤੇ ਇੱਕ ਤੁਹਾਨੂੰ ਹੋਰ ਸੂਟ ਦਿਖਾਉਂਦੇ ਹਾਂ ਅਸੀਂ, ਜਿਹਤੇ ਆਪਾਂ ਨਿਸ਼ਾਨੀਆਂ ਲਾ ਚੁੱਕੇ ਹਾਂ ਸੂਟ 'ਤੇ। ਉਹ ਦੀਦੀ ਦਾ ਸੂਟ ਹੈ ਅਤੇ ਇਹ ਸੂਟ 'ਤੇ ਆਪਾਂ ਨਿਸ਼ਾਨੀ ਲਾ ਲਈ। ਦੇਖੋ, ਇਹ ਵਾਈਟ ਕਲਰ ਦਾ ਸੂਟ ਹੈ। ਇਹਦੇ ਉੱਤੇ ਦੇਖੋ ਤੁਸੀਂ, ਤੁਹਾਨੂੰ ਦਿਸ ਰਹੀ ਹੋਣੀ, ਚਾਕ ਨਾਲ ਨਿਸ਼ਾਨੀ ਲਾਈ ਆਪਾਂ ਗੁਲਾਬੀ ਕਲਰ ਦਾ। ਦੇਖੋ, ਇੱਧਰ 2 ਇੰਚ ਰੱਖਿਆ ਸੀ, ਇਹਨੂੰ ਥੋੜ੍ਹੀ ਜਿਹੀ ਦਿਸ ਨਹੀਂ ਰਹੀ ਇਹਦੀ। ਦੇਖੋ, ਆਹ ਸੀ ਥੱਲਿਓਂ ਅਸੀਂ 5 ਇੰਚ ਰੱਖਿਆ, ਇਹਦੀ ਨਿਸ਼ਾਨੀ ਲਾ ਲਈ, ਇਹਨੂੰ ਪੇਂਟ ਕਰਨਾ। ਦੇਖੋ, ਇੱਧਰ 22 ਇੰਚ ਦਾ ਘੇਰਾ ਦੀਦੀ ਆ। ਦੇਖੋ, ਅਸੀਂ ਆਹ ਥੋੜ੍ਹੀ ਥੋੜ੍ਹੀ ਵੀ ਦਿਸਦੀ ਹੈ। ਇੱਥੋਂ ਤੱਕ 22 ਇੰਚ ਹੈ, ਇੱਧਰ ਅਸੀਂ 2 ਇੰਚ ਫਿਰ ਇੱਧਰ ਅਸੀਂ ਇਹਦੀ ਲਾਈ ਹੈ, ਇਹਦੇ ਨਿਸ਼ਾਨੀ ਲਾ ਲਈ। ਇਹਨੂੰ ਪੇਂਟ ਕਰਨਾ ਸੂਟ ਨੂੰ ਅਤੇ ਇਹਦੀ ਅਸੀਂ ਨਿਸ਼ਾਨੀ ਲਾ ਲਈ। ਅਤੇ ਜੇ ਤੁਸੀਂ ਵੀ ਸਾਥੋਂ ਸੂਟ ਪੇਂਟ ਕਰਵਾਉਣੇ ਹੋਣ, ਦੁਪੱਟੇ ਪੇਂਟ ਕਰਵਾਉਣੇ ਹੋਵੇ, ਆਹ ਦੇਖੋ ਗੁਲਾਬੀ ਜਿਹੀ ਦੀ ਨਾ, ਗੁਲਾਬੀ ਚਾਕ ਨਾਲ ਅਸੀਂ ਲਾਈ ਹੈ ਇਹ। ਅਤੇ ਲੀਲੇ ਕਲਰ ਦਾ ਚਾਕ ਆ ਜਿਹੜਾ ਉਹ ਸਾਡਾ ਲੱਗਿਆ ਹੋਇਆ ਅਤੇ ਹੋਰ ਹੀ ਚਿੱਟਾ ਜਿਹਾ ਹੋਇਆ ਪਿਆ ਸੀ, ਨਵਾਂ ਅਸੀਂ ਕੱਢਿਆ ਨਹੀਂ ਗਾ। ਅਤੇ ਫਿਰ ਗੁਲਾਬੀ ਕਲਰ ਦਾ ਵੀ ਅਸੀਂ ਪਹਿਲਾਂ ਲਾਈ ਸੀ ਇੱਕ ਸੂਟ 'ਤੇ ਨਿਸ਼ਾਨੀ ਅਤੇ ਫਿਰ ਉਹ ਹੀ ਪਿਆ ਸੀ। ਦੇਖੋ ਆਹ ਵੇਖ ਗੁਲਾਬੀ ਕਲਰ ਦੀ ਆਪਾਂ ਇਹ ਘੇਰੇ 'ਤੇ ਅਤੇ ਇਹਨੂੰ ਆਪਾਂ ਪੇਂਟ ਕਰਨਾ। ਇਹਦੀ ਵੀ ਆਪਣੇ ਕੋਲ ਪਿੱਕ ਆਈ ਹੋਈ ਹੈ ਜਿਹੜਾ ਆਪਾਂ ਪੇਂਟ ਕਰਨਾ। ਅਤੇ ਆਹ ਵੀ ਡਿਜ਼ਾਈਨ ਉਹਨਾਂ ਨੇ ਪਸੰਦ ਕਰਕੇ ਸਾਨੂੰ ਭੇਜਿਆ ਸੀਗਾ ਅਤੇ ਉਹੀ ਬਣਾ ਕੇ ਆਪਾਂ ਇਹਦੇ ਉੱਤੇ ਤਿਆਰ ਕਰਾਂਗੇ। ਜੇ ਤੁਸੀਂ ਵੀ ਸਾਥੋਂ ਸੂਟ ਪੇਂਟ ਕਢਾਈ ਕਰਵਾਉਣੀ ਹੋਵੇ ਸੂਟਾਂ 'ਤੇ ਜਾਂ ਹੈਂਡ ਵਰਕ ਕਰਵਾਉਣਾ ਹੋਵੇ ਤਾਂ ਤੁਸੀਂ ਸਾਥੋਂ ਕਰਵਾ ਸਕਦੇ ਹੋ। ਜਿਹੜੀ ਕੱਲ੍ਹ ਅਸੀਂ ਵੀਡੀਓ ਪਾਈ ਸੀਗੀ ਫੁਲਕਾਰੀ ਵਾਲੇ ਦੀ, ਵਰਕ ਕਰਨਾ ਪੀਚ ਕਲਰ 'ਤੇ, ਉਹ ਵੀ ਤੁਸੀਂ ਕਿਸੇ ਵੀ ਸਟੱਫ 'ਤੇ ਕਰਵਾ ਸਕਦੇ ਹੋ, ਕੋਟਨ 'ਤੇ, ਕਾਸੇ 'ਤੇ ਵੀ ਕਰਵਾ ਸਕਦੇ ਹੋ, ਇਹ ਵੀ ਤੁਸੀਂ ਕਿਸੇ 'ਤੇ ਵੀ ਕਰਵਾ ਸਕਦੇ। ਜੇ ਕਿਸੇ ਭੈਣ ਨੂੰ ਵੀਡੀਓ ਪਸੰਦ ਆਵੇ, ਸੂਟ ਤਿਆਰ ਕਰਵਾਉਣਾ ਹੋਵੇ, ਸਾਥੋਂ ਕਰਵਾ ਸਕਦੀ ਹੈ। ਅਤੇ ਬਲਾਊਜ਼ ਸਕੀ ਵੀ, ਜੈਕਟਾਂ ਵੀ ਬਣਵਾ ਸਕਦੇ ਹੋ, ਸਾਨੂੰ ਔਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।